ਇੱਥੇ ਦਾ ਕਰਦਾ ਨਹੀਂ ਨਾ, ਕਰਾਉਂਦਾ, ਕਰਾਉਂਦਾ ਉਹੀ ਹੈ, ਕਰਦਾ ਨਹੀਂ ਹੈ। ਪਰਮੇਸ਼ਰ ਨਹੀਂ ਕਰ ਸਕਦਾ ਇੱਥੇ ਦਾ ਰਾਜ। ਉਹ ਆਪਣੇ ਬੰਦੇ ਨੂੰ ਕਹਿੰਦਾ ਵੀ ਇਹ ਜਿਹੜਾ ਹੈ ਨਾ ਜੁੱਤੀਆਂ ਦੀ ਪੰਡ ਤੂੰ ਨਾ ਚੱਕੀ, ਇਹਦਾ ਜੁੱਤੀਆਂ ਦੀ ਪੰਡ ਹੈ। ਜਿਹੜੇ ਵੋਟਾਂ ਦੇ ਦੂਏ ਦਿਨ ਗਾਲਾਂ ਕੱਢਣ ਲੱਗ ਜਾਂਦੇ ਨੇ, ਜਿਹਨੇ ਗਾਲਾਂ ਖਾਣੀਆਂ ਰਾਜ ਲੈ ਲਵੇ, ਜੁੱਤੀਆਂ ਦੀ ਪੰਡ ਹੈ। ਤਾਂ ਕਿਉਂ ਚੱਕੇ, ਲੋੜ ਕੀ ਪਈ ਹੈ? ਸੰਸਾਰੀ ਹੈ ਇਹ, ਛਿੱਤਰਾਂ ਦੀ ਖੀਰ ਵੰਡਦੇ ਰਹਿਣੇ, ਇਹ ਤਾਂ ਖੀਰ ਛਿੱਤਰਾਂ ਨਾਲ ਵੰਡ ਹੁੰਦੀ ਹੈ, ਵੰਡਦੇ ਰਹਿਣ। ਉਹ ਇਹ ਕਹਿੰਦਾ ਭਾਈ ਕਿਸੇ ਨਾਲ ਦਰੈਤ ਨਾ ਕਰੋ, ਕਿੰਨਾ ਚਿਰ ਨਹੀਂ ਕੋਈ ਕਰੂਗਾ। ਉਹ ਸਾਡੇ ਗੁਰਦੁਆਰੇ ਜਾ ਵੜੀ ਦਰੈਤ, SGPC ਚ ਉੱਥੇ ਆ ਵੜੀ, ਸਭ ਕੋ ਆ ਕੇ ਵੜਿਆ ਨਾ ਆ ਕੇ। ਫਿਰ ਸਿਆਸਤ ਹੋਊ ਤੇ ਦਰੈਤ ਨਾ ਹੋਊ, ਇਹ ਕਿਵੇਂ ਹੋ ਸਕਦਾ? ਇੱਥੇ ਆ ਵੜੀ, ਇਹਦਾ ਗੁਰੂ ਘਰ ਚ ਆ ਵੜੀ, ਜਿੱਥੇ ਮਾਇਆ ਹੋਊ ਉੱਥੇ ਨੇ ਆ ਵੜਨਾ ਜ਼ਰੂਰ। ਤਾਂ ਹੀ ਕਹਿੰਦੇ ਸੀ ਰਣਜੀਤ ਸਿੰਘ ਨੂੰ, ਕਹਿੰਦੇ ਰਹਿਣ ਦੇ, ਹੋਰ ਤਾਂ ਸਭ ਕੁਝ ਤਾਂ ਕਰ ਲਿਆ, ਗੁਰਦੁਆਰੇ 'ਚ ਮਾਇਆ ਨਾ ਵਾੜ, ਇੱਥੇ ਰਹਿਣਾ ਨਹੀਂ ਕੱਖ ਵੀ ਸੱਚ ਦਾ। ਆਪੇ ਗੁਰਦੁਆਰੇ ਛੱਡ ਕੇ ਬਾਹਰ ਹੋ ਗਏ। ਜਦੋਂ ਗੁਰਦੁਆਰੇ ਦੁਬਾਰਾ ਲਏ ਨੇ ਨਾ, ਉਦੋਂ ਤਾਂ ਦੇਤੇ ਸਾਧਾਂ ਨੂੰ, ਆਪ ਨੇ ਗਸਗਾਂ ਨੂੰ ਦਿੱਤੇ ਨੇ, ਆਪਾਂ ਨੂੰ ਨਹੀਂ ਲੈਣੇ। ਮੰਨੇ ਨਹੀਂ ਨਾ ਇਹ ਵੀ ਦੇਣੀ ਜਾਇਦਾਦ ਦੇਣੀ ਉਹ ਦੇਣੀ, ਉਹ ਕਹਿੰਦੇ ਅਸੀਂ ਨਹੀਂ ਸਾਂਭਣੇ। ਫਿਰ ਉਹਨਾਂ ਨੂੰ ਸੰਭਾਲਦੇ ਜਾਂ ਉਹਨਾਂ ਦੇ ਸਾਂਭੇ ਨੇ, ਕਹਿੰਦੇ ਸਾਡੀ ਮਦਦ ਕਰੋ, ਕਹਿੰਦੇ ਅਸੀਂ ਨਹੀਂ ਕਰਨੀ ਤੁਹਾਡੀ ਮਦਦ, ਤੁਸੀਂ ਲਾਇਆ ਕਿਉਂ ਗੁਰਦੁਆਰੇ ਨੂੰ ਜ਼ਮੀਨ? ਜਾਂ ਕਿਹਾ ਸੀ ਨਾ ਕਰੋ ਇਹ ਕੰਮ, ਇਹ ਹੁਣ ਐਂ ਕਰਦੇ ਨੇ ਉਹ ਕਰਾਂਗੇ, ਕਹਿੰਦੇ ਤੁਸੀਂ ਕਰ ਲਓ। ਫਿਰ ਇਹਨਾਂ ਨੂੰ ਦੇ ਦਿੱਤੇ, ਜਲੂਸ ਇਹਨਾਂ ਦਾ ਫੇਰ ਨਿਕਲ ਗਿਆ। ਹੁਣ ਨਿਕਲ ਗਿਆ ਨਾ, ਏਦਾਂ ਹੀ ਨਿਕਲੂਗਾ। ਸਿਆਣੇ ਬੰਦੇ ਨਹੀਂ ਇਹੋ ਜਿਹੇ ਆਉਂਦੇ ਹੁੰਦੇ ਇਹਦੇ ਵਿੱਚ, ਉਹ ਨਹੀਂ ਆਉਂਦੇ ਹੁੰਦੇ, ਪਾਸੇ ਰਹਿੰਦੇ ਹੁੰਦੇ। ਹਾਂ, ਗੁਰਦੁਆਰੇ 'ਚ ਗੋਲਕਾਂ ਬੰਦ ਕਰ ਦੇਣ, ਗੋਲਕਾਂ ਬੰਦ ਕਰਕੇ ਸਕੂਲ ਬਣਾ ਦੇਣ ਇਹਨਾਂ ਨੂੰ, ਪੜ੍ਹਾਈ ਦੇ ਸੈਂਟਰ, ਗੋਲਕਾਂ ਬੰਦ ਕਰ ਦੇਣ, ਪੂਜਾ ਦੇ ਸਥਾਨ ਬੰਦ ਕਰਕੇ ਸੈਂਟਰ ਪੜ੍ਹਾਈ ਦੇ ਬਣਾ ਦੇਣ, ਫਿਰ ਠੀਕ ਹੈ। ਫੰਡ ਅਲੱਗ ਰੱਖਣ ਇਹ, ਜਿਵੇਂ ਫੰਡ ਗੌਰਮੈਂਟ ਦੇ ਹੁੰਦੇ ਨੇ, ਗੁਰਦੁਆਰੇ ਚੜਾਵਾ ਜ਼ਰੂਰ ਰੱਖਣ, ਫੰਡ ਬੈਂਕ 'ਚ ਨਹੀਂ ਜਮ੍ਹਾਂ ਹੋ ਸਕਦੇ, ਉਹ ਗੋਲਕ 'ਚ ਪਾਉਂਦੇ ਨੇ, ਬੈਂਕ ਚੈੱਕ ਦੇਈ ਜਾਣ ਸਿੱਧੇ ਜਿਹਨੇ ਦੇਣੇ ਨੇ। ਖਾਤਾ ਹੋਵੇ ਗੁਰੂ ਘਰ ਦਾ, ਬੈਂਕ ਦੇ ਚੈੱਕ ਦੇਈ ਜਾਣ, ਬੈਂਕ 'ਚ ਪੈਸੇ ਜਮ੍ਹਾਂ ਹੋ ਜਾਣ, ਉਹ ਜਿਹੜਾ ਖਰਚ ਕਰਨ ਉੱਥੇ ਕਰੀ ਜਾਣ। ਉੱਥੇ ਗੋਲਕ ਜ਼ਰੂਰ ਰੱਖਣੀ ਹੈ। ਉਹ ਗਿਣਦੇ ਨੇ ਚੋਰ, ਕੋਈ 100 ਦਾ ਨੋਟ ਕੱਢੂ, ਕਿਸੇ ਦਾ ਨੋਟ ਦੇਖ ਕੇ ਨੀਂਦ ਫਿੱਟੂ। ਰੱਖਣੇ ਨੇ ਇੱਥੇ ਮਾਇਆ ਕੀ ਲੋੜ ਪਈ? ਇਹ ਦੇਣੀ ਹੈ ਬੈਂਕ ਜਮ੍ਹਾਂ ਕਰਾਈ ਜਾਓ ਭਾਈ, ਲੋੜ ਨਹੀਂ ਇੱਥੇ ਰੱਖਣ ਦੀ ਮਾਇਆ। ਹਾਂਜੀ,
ਦੇਸ ਦੇਸ ਕੇ ਨਰੇਸ਼ ਡਾਰੇ ਹੈਂ ਸੁਰੇਸ਼ ਪਾਏ।
ਦੇਸ਼ ਦੇਸ਼ ਕੇ ਨਰੇਸ਼, ਦੇਸ਼ ਦੇਸ਼ ਦੇ ਰਾਜੇ ਨਰੇਸ਼ ਹੈਗੇ ਸੀ ਨਾ, ਡਾਰੇ ਸੁਰੇਸ਼ ਪਾਏ। ਜਿਹੜਾ ਸੁਰੇਸ਼ ਬਣਾਇਆ ਨਾ ਰਾਜਾ ਇੰਦਰ, ਸੁਰਾਂ ਦਾ ਈਸ ਹੁੰਦਾ, ਦੇਵਤਿਆਂ ਦਾ। ਦੇਵਤੇ ਹੁੰਦੇ ਨੇ ਧਰਮ ਨੂੰ ਮੰਨਣ ਵਾਲੇ, ਸੱਚ ਧਰਮ ਨੂੰ ਮੰਨਣ ਵਾਲੇ ਦੇਵਤੇ ਹੁੰਦੇ ਨੇ। Gurbani ਦੇ ਵਿੱਚ ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਸੱਚ ਧਰਮ ਨੂੰ ਮੰਨਣ ਵਾਲੇ, ਕਰਾਮਾਤਾਂ ਨੂੰ ਮੰਨਣ ਵਾਲੇ ਦੇਵਤੇ ਨਹੀਂ ਹੁੰਦੇ। ਕਰਾਮਾਤਾਂ ਨੂੰ ਮੰਨਣ ਵਾਲੇ ਦੇਵਤੇ ਨਹੀਂ ਹੁੰਦੇ। ਕਰਾਮਾਤਾਂ ਨੂੰ ਮੰਨਣ ਵਾਲੇ ਪਖੰਡੀ ਹੁੰਦੇ ਨੇ ਸਾਰੇ। ਉਹ ਕਰਾਮਾਤਾਂ ਜਿਹੜੀਆਂ ਲਿਖਤੀਆਂ ਸਾਡੇ ਇਤਿਹਾਸ 'ਚ ਪਖੰਡਵਾਦ ਵੜ ਗਿਆ ਕਿ ਜੱਦਾ ਹੀ ਸੰਤ ਬੜੇ ਪਖੰਡੀ। ਇਸੇ ਗੱਲ ਤੇ ਰਾਖਸ਼ ਵਿਰੁੱਧ ਹੁੰਦੇ ਨੇ ਸਾਡੇ ਕਰਾਮਾਤਾਂ ਕਰਕੇ। ਉਹ ਕਹਿੰਦੇ ਸਾਨੂੰ ਕਰਕੇ ਦਿਖਾਓ। ਹੁਣ ਰਾਖਸ਼ ਕਿੱਥੋਂ ਪੈਦਾ ਹੁੰਦੇ ਨੇ? ਕਰਾਮਾਤਾਂ ਤੋਂ ਪੈਦਾ ਹੁੰਦੇ ਨੇ।
ਦੇਸ ਦੇਸ ਕੇ ਨਰੇਸ਼ ਡਾਰੇ ਹੈਂ ਸੁਰੇਸ਼ ਪਾਏ।
ਦੇਸ਼ ਦੇਸ਼ ਦੇ ਜਿਹੜੇ ਰਾਜੇ ਨੇ ਸੁਰੇਸ਼ ਦੇ ਪੈਰਾਂ ਚਰਨਾਂ 'ਚ ਪਾਤੇ ਵੀ ਭਾਈ ਇਹਦੇ ਨਾਲ ਰਲ ਕੇ ਚੱਲੋ। ਰਾਜੇ ਤੁਸੀਂ ਰਹੋ, ਰਾਜ ਤਾਂ ਤੁਸੀਂ ਉਹ ਕਰਨਾ, ਇਹ ਸਹਿਮਤੀ ਰੱਖੋ, ਇਹ ਵਿਚਾਰਧਾਰਾ ਸੱਚ ਦੀ ਤੇ ਚੱਲੋ, ਇਨਸਾਫ ਕਰੋ। ਰਾਜੇ ਚੂਲੀ ਨਿਆਂ ਕੀ, ਜਨਤਾ ਨੂੰ ਸੁੱਖ ਦੇਣ ਵਾਸਤੇ ਰਾਜਾ ਹੁੰਦਾ ਹੈ, ਜਨਤਾ ਨੂੰ ਦੁੱਖ ਦੇਣ ਵਾਸਤੇ ਨਹੀਂ ਰਾਜਾ ਹੁੰਦਾ। ਜਨਤਾ ਦਾ ਭਲਾ ਕਰਨ ਵਾਸਤੇ ਰਾਜਾ ਹੁੰਦਾ ਹੈ, ਜਨਤਾ ਦਾ ਨੁਕਸਾਨ ਕਰਨ ਵਾਸਤੇ ਰਾਜਾ ਨਹੀਂ ਹੁੰਦਾ। ਇਹ ਕੰਮ ਕਰੋ।
ਕੀਨੋ ਅਬ ਖੇਕ ਸੁਰ ਮੰਡਲ ਵਿਚਾਰ ਕੈ।
ਕਿਹਨੂੰ ਆਪ ਖੇਕ ਸੁਰਮੰਡਲ ਵਿਚਾਰ ਕੇ, ਸੁਰਮੰਡਲ ਦੇਵਤਿਆਂ ਦੇ ਇਕੱਠੇ ਹੋ ਕੇ ਉਹਨੂੰ ਰਾਜ ਤਿਲਕ ਕਰਤਾ। ਅਬਖੇ ਕਹਿੰਦੇ ਨੇ ਤਿਲਕ ਦੇ ਦੇਣਾ, ਰਾਜ ਤਿਲਕ ਕਰ ਦੇਣਾ, ਜ਼ਿੰਮੇਵਾਰੀ ਸੰਭਾਲ ਲੈਣੀ, ਜਿਵੇਂ ਦਸਤਾਰ ਦੇ ਦਿੰਦੇ ਆਪਾਂ। ਉਦੋਂ ਅਵਖੇਕ ਕਰਦੇ ਸੀ ਉਸ ਜ਼ਮਾਨੇ 'ਚ, ਹਿੰਦੂ ਮਤ ਦਾ ਕਰਦੇ ਸੀ, ਉਹੀ ਲਿਖ ਦਿੱਤਾ ਵੀ ਚਲੋ ਐਂ ਸਮਝ ਲਓ ਕਰਤਾ ਜਿਵੇਂ ਤੁਸੀਂ ਕਰਦੇ ਹੋ।
ਈਹਾਂ ਭਈ ਗੁਪਤ ਪ੍ਰਗਟ ਜਾਏ ਤਹਾਂ ਭਈ, ਜਹਾਂ ਬੈਠੇ ਹਰ ਹਰ ਅੰਬਰ ਕੋ ਡਾਰ ਕੈ।
ਸੰਸਾਰ 'ਚ ਗੁਪਤ ਹੋ ਗਈ ਚੰਡੀ,
ਈਹਾਂ ਭਈ ਗੁਪਤ
ਇੱਥੋਂ ਗੁਪਤ ਹੋ ਗਈ, ਸੱਚਖੰਡ ਪ੍ਰਗਟ ਹੋ ਗਈ ਜਾ ਕੇ।
ਪ੍ਰਗਟ ਜਾਏ ਤਹਾਂ ਭਈ
ਤਾਂ ਯਹਾਂ ਤੇ ਗੁਪਤ ਸੱਚਖੰਡ ਜਾ ਕੇ ਪ੍ਰਗਟ ਹੋ ਗਈ। ਕੌਣ ਕਹੇ ਸਤਿਗੁਰ ਮੋਇਓ।
ਮੋਇਓ।
ਸੰਸਾਰ ਛੱਡਿਆ, ਆਪਣੇ ਸੱਚਖੰਡ ਚਲੀ ਗਈ ਕੰਮ ਕਰ।
ਜਹਾਂ ਬੈਠੇ ਹਰੀ ਹਰਿ ਅੰਬਰ ਕੋ ਡਾਰ ਕੈ।
ਹਾਂ, ਅੰਬਰ ਦੇ ਵਿੱਚ ਚਲੀ ਗਈ।
ਜਹਾਂ ਬੈਠੇ ਹਰੀ।
ਹਾਂ, ਜਿੱਥੇ ਪਰਮੇਸ਼ਰ ਆਪ ਬੈਠਾ ਹੈ, ਜਿੱਥੇ ਸਾਰੇ ਭਗਤ ਬੈਠੇ ਨੇ, ਉੱਥੇ ਚਲੀ ਗਈ।
ਦੋਹਰਾ। ਲੋਪ ਚੰਡਕਾ ਹੋਏ ਗਈ ਸੁਰਪਤ ਕੋ ਦੇ ਰਾਜ।
ਆਪ ਅਲੋਪ ਹੋ ਗਈ ਚੰਡਕਾ। ਸੁਰਪਤ ਸੰਸਾਰ ਦੇ ਉੱਤੇ ਥਾਪ ਦਿੱਤੀ, ਸੰਸਾਰ ਤੇ ਰਾਜ ਥਾਪ ਦਿੱਤਾ। ਇੱਕ ਨੂੰ ਕਿਉਂ ਨਹੀਂ ਦਿੱਤਾ ਦਸਮ ਪਾਤਸ਼ਾਹ ਨੇ? ਆ ਕੇ ਖਰਾਬਾ ਹੋਇਆ ਹੋਇਆ ਦੋ ਤਿੰਨ ਵਾਰ, ਅੱਗੇ ਚਾਰ ਵਾਰ। ਇਸ ਕਰਕੇ ਉਹਨਾਂ ਨੇ ਫਿਰ ਕਿਹਾ ਵੀ ਪੰਜ ਪਿਆਰਿਆਂ ਨੂੰ ਦਿਓ ਹੁਣ, ਇੱਕ ਨੂੰ ਨਹੀਂ ਦੇਣਾ, ਇੱਕ ਛੇਤੀ ਛੱਡ ਜਾਂਦਾ। ਉਹਨਾਂ ਨੇ ਬਦਲਤਾ ਸਿਸਟਮ, ਇੱਕ ਅੰਦਰ ਨਹੀਂ ਬਣਾਇਆ, ਪੰਜ ਪਿਆਰੇ ਤਾਂ ਬਣਾਏ ਨੇ। ਰਾਜ ਸਿੰਘਾਸਣ ਪ੍ਰਿਥਵੀ ਗੁਰੂ ਅਰਜਨ ਕੋ ਦੇ ਆਇਓ। ਪਹਿਲਾਂ ਤਾਂ ਇੱਕ ਨੂੰ ਹੀ ਦਿੰਦੇ ਰਹੇ ਨੇ, ਜਿੰਨਾ ਚਿਰ ਚੰਡੀ ਆਪ ਪ੍ਰਗਟ ਰਹੀ ਹੈ, ਇੱਕ ਤੇ ਹੀ ਜ਼ਿੰਮੇਵਾਰੀ ਰਹੀ ਹੈ। ਛਤਰ ਸਿੰਘਾਸਣ ਪ੍ਰਿਥਵੀ ਗੁਰੂ ਅਰਜਨ ਕੋ ਦੇ ਆਇਓ। ਚੌਥੇ ਪਾਤਸ਼ਾਹ ਦੇ ਆਏ ਸੀ ਤਾਂ ਚੱਲਦਾ ਰਿਹਾ ਨਾ ਇਹ ਛਤਰ ਸਿੰਘਾਸਣ ਪ੍ਰਿਥਵੀ। ਉਹਨਾਂ ਨੇ ਪੰਜ ਪਿਆਰਿਆਂ ਨੂੰ ਦਿੱਤਾ ਫਿਰ, ਕਿਉਂਕਿ ਜਿਹੜਾ ਇੰਦਰ ਹੁੰਦਾ ਉਹ 'ਚ ਚੰਡੀ ਪ੍ਰਗਟ ਨਹੀਂ ਹੁੰਦੀ, ਦੇਵਤਾ ਹੀ ਹੁੰਦਾ ਉਹ। ਦੇਵਤਿਆਂ ਨੂੰ ਨਾਲ ਲੈ ਕੇ ਚੱਲਣ ਵਾਲਾ ਹੁੰਦਾ। ਸਾਰੇ ਦੇਵਤੇ ਉਹਦੇ ਤੇ ਸਹਿਮਤ ਹੁੰਦੇ ਨੇ ਵੀ ਇਹ ਬੰਦਾ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਵਾਲਾ, ਸਾਰਿਆਂ ਨੂੰ ਉਹ ਬਣਾ ਕੇ ਰੱਖਣ ਵਾਲਾ ਹੁੰਦਾ। ਉਹਦੇ 'ਚ ਸਾਰਿਆਂ ਨੂੰ ਘੱਟ ਤੇਰ ਮੇਰ ਹੁੰਦੀ ਹੈ, ਦਰਾਇਤ ਹੁੰਦੀ ਹੈ, ਗੁਣ ਸਾਰਿਆਂ ਨੂੰ ਚੰਗੇ ਹੁੰਦੇ ਨੇ ਉਹ 'ਚ। ਬ੍ਰਹਮ ਗਿਆਨੀ ਨਹੀਂ ਪਰ ਹੁੰਦਾ। ਬ੍ਰਹਮ ਗਿਆਨੀ ਹੋਵੇ ਰਾਜ ਕਿਉਂ ਲਵੇ? ਬ੍ਰਹਮ ਗਿਆਨੀ ਹੋਵੇ ਰਾਜ ਕਿਉਂ ਲਵੇ? ਉਹ ਤਾਂ ਲੈ ਲੈਂਦਾ ਰਾਜ। ਪੰਜਾਂ ਨੂੰ ਦਿੱਤੀ ਸੀ ਉੱਥੇ। ਬੰਦਾ ਬਹਾਦਰ ਫਿਰ ਇਕੱਲਾ ਹੋ ਗਿਆ। ਉਹ ਕਿਉਂ ਹਿੰਦੂ ਸੀ ਨਾ, ਉਹ ਇਕੱਲਾ ਹੀ ਹੋ ਗਿਆ। ਉਹਦੇ ਨਾਲ ਚਾਰ ਦਾ ਨਾਂ ਗਾਇਬ ਹੈ ਉੱਥੇ। ਬੰਦਈ ਖਾਲਸੇ ਚਾਰ ਦਾ, Khalsa ਦਾ ਪਰਮੇਸ਼ਰ ਦਾ। ਉਹ ਕਹਿੰਦੇ Khalsa ਅਕਾਲ ਪੁਰਖ ਕੀ ਫੌਜ। ਉਹ ਕਹਿੰਦੇ ਅਸੀਂ ਬੰਦੇ ਬਹਾਦਰ ਦਾ Khalsa, ਬੰਦਈ Khalsa. ਤੇ ਬੰਦਾ ਬਹਾਦਰ ਕੌਣ ਹੋਇਆ ਫਿਰ? ਜਿਹੜੇ ਬੰਦੇ ਬਹਾਦਰ ਦੇ ਹੱਕ 'ਚ ਬੋਲਦੇ ਨੇ ਉਹ ਮੂਰਖ ਨੇ, ਉਹਨਾਂ ਨੂੰ ਪਤਾ ਹੀ ਨਹੀਂ ਗੱਲ ਕੀ ਸੀ। ਬੰਦਈ Khalsa ਲਫ਼ਜ਼ ਕਿੱਥੋਂ ਆ ਗਿਆ, ਕਿੱਥੋਂ ਆਇਆ, ਕਿਉਂ ਪੈਦਾ ਹੋਇਆ?